NOC, ਹਰ ਕਿਸਮ ਦੀ NOC।
ਠੀਕ ਹੈ
ਇਹ ਕੀ ਹੈ?
ਜੀ ਜੀ।
ਪਹਿਲਾਂ ਕੀ ਕਰਦੇ ਸੀਗੇ? ਕਲੋਨਾਈਜ਼ਰ ਸੀਗੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਥੋੜੇ ਜਿਹੇ ਸੀਗੇ ਜਿਹੜੇ ਕਲੋਨੀ ਬਣਾ ਕੇ, ਕੱਟ ਕੇ ਕੋਈ ਪ੍ਰਵਾਨਗੀ ਨਹੀਂ ਲੈਂਦੇ ਸੀ। ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਸੀ ਵੀ ਲਓ ਸੀਵਰੇਜ ਹੁਣ ਤੁਸੀਂ ਉੱਥੋਂ ਲਓ, ਬਿਜਲੀ ਦੇ ਮੀਟਰ ਉੱਥੋਂ। ਪੁੱਡਾ ਕੋਲੇ ਅਪਰੂਵ ਨਹੀਂ ਹੁੰਦਾ ਸੀ ਜਾਂ ਗ- ਗਮਾਡਾ ਕੋਲ ਜਾਂ ਗਲਾਡਾ ਕੋਲ। ਤਿੰਨ ਵਾਰੀ ਰੂਲ ਚੇਂਜ ਹੋ ਚੁੱਕੇ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਹੈ। ਉਹ ਫੇਰ ਫੇਰ ਅਗਲੇ ਸਾਲ ਬਣਾ ਲੈਂਦੇ ਨੇ ਕਲੋਨੀਆਂ। ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਇਹਦਾ ਮਤਲਬ ਸਟੈਂਪ ਪੇਪਰ ਉਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੁੰਦੀ। ਇਹਦਾ ਮਤਲਬ ਹੁਣ ਤਾਂ ਫਿਰ ਲੀਗਲੀ ਬਣਾਊਗਾ ਉਹ। ਫਿਰ ਕਾਹਦੀਆਂ NOC ਆ? ਸੋ ਸਾਰੇ ਪੰਜਾਬ ਚੋਂ NOC ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ, ਉਹ ਉਹ ਚ ਮੈਂ ਆਪ- ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਕੁਝ ਕਲੋਨਾਈਜ਼ਰ ਫਾਇਦਾ ਖੱਟ ਗਏ ਹੋਣਗੇ, ਕੁਝ ਪੈਸੇ ਕਮਾ ਗਏ ਹੋਣਗੇ ਜਾਂ ਉਹ ਅੱਜ ਖੁਸ਼ ਹੋ ਗਏ ਹੋਣਗੇ, ਚਲੋ ਆਪਣਾ ਕੰਮ ਬਣ ਗਿਆ, ਉਹ ਹੋ ਲੈਣ ਥੋੜਾ ਚਿਰ ਖੁਸ਼, ਪਰ ਮੈਂ ਲੋਕਾਂ ਨੂੰ ਖੁਸ਼ ਕਰਨਾ ਮੇਰੇ ਮੇਰਾ ਫਰਜ਼ ਹੈ। ਸਾਢੇ ਤਿੰਨ ਕਰੋੜ ਲੋਕਾਂ ਦੀ ਰਖਵਾਲੀ ਕਰਨੀ, ਉਹਨਾਂ ਦੇ ਹੱਕ- ਹੱਕਾਂ ਦੀ ਰਖਵਾਲੀ ਕਰਨੀ। ਬੜੀ ਮੇਰੇ ਕੋਲ ਇਹ ਗਰਾਊਂਡ ਤੋਂ ਰਿਪੋਰਟ ਆ ਰਹੀ ਸੀ, NOC ਜੀ ਰਜਿਸਟਰ ਨਹੀਂ ਹੁੰਦੀਆਂ, ਰਜਿਸਟਰ ਨਹੀਂ ਹੁੰਦੀਆਂ। ਸੋ NOC ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰਿਆਂ ਨਾਲ ਸਾਰਾ ਬਕਾਇਦਾ ਵੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਜਾਰੀ।